ਪੇਕਿਆਂ ਦੀਆਂ ਰਾਵਾਂ ਤੇ ਆ ਤਾਂ ਗਈ, ਪਤਾ ਨਹੀਂ ਭਰਜਾਈ ਬੁਲਾਊਗੀ ਜਾਂ ਨਾ ਬੁਲਾਊਗੀ। ਜਦੋਂ ਪਿਛਲੀ ਵਾਰ ਆਈ ਸੀ, ਚੰਦਰੀ ਨੇ ਬੁਲਾਇਆ ਹੀ ਨਹੀਂ ਹੈਗਾ ਢੰਗ ਨਾਲ। ਜਦੋਂ ਮਾਂ ਹੁੰਦੀ ਸੀ ਉਦੋਂ ਤਾਂ ਆਹ ਗਲੀਆਂ ਦਾ ਵੀ ਮੋਹ ਆਉਂਦਾ ਸੀ, ਇਹਦਾ ਵੀ ਜਦੋਂ ਕੱਚੀ ਹੁੰਦੀ ਸੀ ਇੰਨਾ ਮੋਹ ਆਉਂਦਾ ਸੀ। ਹੁਣ ਤਾਂ ਪੱਕੀ ਹੋ ਕੇ ਇਹ ਵੀ ਬਗਾਨੀ ਜੀ ਲੱਗਣ ਲੱਗ ਗਈ। ਜਦੋਂ ਪੇਕਿਆਂ ਦੇ ਰਾਹ ਬਗਾਨੇ ਹੋ ਜਾਂਦੇ ਨੇ ਤਾਂ ਭਾਈ ਭਰਜਾਈ ਨੂੰ ਕੀ ਦੋਸ਼ ਦੇਣਾ, ਉਹ ਵੀ ਬਗਾਨੀ ਹੁੰਦੇ ਨੇ। 4 ਸਾਲ ਬਾਅਦ ਪੇਕੇ ਆਈ ਆਂ। ਜਦੋਂ ਮਾਂ ਮੁੱਕੀ ਤੋਂ ਪਹਿਲਾਂ ਆਈ ਸੀ ਉਦੋਂ ਚੰਦਰੀ ਨੇ ਚੱਜ ਨਾਲ ਬੁਲਾਇਆ ਵੀ ਨਹੀਂ, ਹੁਣ ਪਤਾ ਨਹੀਂ ਬੁਲਾਊਗੀ ਕਿ ਨਾ। ਜਿਹੜਾ ਕੁਛ ਕਿਹਾ ਸੀ ਹਲੇ ਤੱਕ ਦਿਲ ਚੋਂ ਗੱਲਾਂ ਨਹੀਂ ਨਿਕਲੀਆਂ। ਧੀਆਂ ਦਾ ਪੇਕਿਆਂ ਬਿਨਾਂ ਕਿੱਥੋਂ ਸਰਦਾ। ਮੈਂ ਤਾਂ ਫੇਰ ਵੀ ਦਿਲ ਚੋਂ ਸਾਰੇ ਗਿਲੇ ਸ਼ਿਕਵੇ ਕੱਢ ਕੇ ਪੇਕੇ ਪਿੰਡ ਆਈ ਆਂ। ਜੇ ਹੁਣ ਵੀ ਗਈ ਨੂੰ ਬੁਲਾ ਲੇ ਤਾਂ ਵਧੀਆ, ਕਿਤੇ ਊਈਂ ਨਾ ਚੰਦਰੀ ਪਿਛਲੀ ਵਾਰ ਵਾਂਗੂ ਰਵਾ ਕੇ ਭੇਜ ਦੇ ਮੈਨੂੰ। ਮੈਂ ਨਹੀਂ ਕਹਿੰਦੀ ਵੀ ਮੇਰੇ ਗਈ ਤੋਂ ਮੇਰੇ ਪੈਰਾਂ ਥੱਲੇ ਤਲੀਆਂ ਦੇਵੇ, ਪਰ ਗਈ ਨਾਲ ਹੱਸ ਕੇ ਬੋਲ ਦੇ, ਮਾੜਾ ਨਾ ਬੋਲੇ ਮੈਨੂੰ। ਜਿਉਂ-ਜਿਉਂ ਘਰ ਨੇੜੇ ਆਈ ਜਾਂਦਾ ਦਿਲ ਦੀ ਧੜਕਣ ਵਧੀ ਜਾਂਦੀ ਹੈ। ਲੈ ਮਾਂ ਹੁੰਦੇ ਤਾਂ ਕਦੇ ਗੇਟ ਖੜਕਾਉਣ ਦੀ ਵੀ ਲੋੜ ਨਹੀਂ ਪਈ ਸੀ, ਉਹ ਤਾਂ 2-3 ਘੰਟੇ ਪਹਿਲਾਂ ਹੀ ਉਡੀਕਣ ਲੱਗ ਜਾਂਦੀ। ਚੱਲ ਗਈ ਨੂੰ ਬੁਲਾ ਤਾਂ ਹੱਸ ਕੇ ਲਵੇ।
ਕਿਹੜਾ ਆ ਗਿਆ? ਬੈਲ ਤੇ ਬੈਲ ਮਾਰੀ ਜਾਂਦਾ। ਮਸਾਂ ਕੰਮ ਨਿਬੇੜ ਕੇ ਵਿਹਲੀ ਹੋਈ ਸੀ, ਟੇਕ ਵੀ ਨਹੀਂ ਹੈਗੀ ਘਰੇ ਆਪਦੇ। ਬਹਿ ਜਾਓ ਟਿਕ ਕੇ ਤੁਸੀਂ। ਦੇਖਦੀ ਆ ਕੌਣ ਹੈ। ਕੰਜਰਾਂ ਨੂੰ ਟੇਕ ਹੀ ਨਹੀਂ ਹੈਗੀ, ਪਤਾ ਨਹੀਂ ਕਿਹੜੇ ਨੇ ਤੜਕੀ ਇੱਧਰ ਘਰ ਕਣੀ ਮੂੰਹ ਚੱਕ ਲਿਆ। ਦੇਖਦੀ ਆ।
ਸਤਿ ਸ੍ਰੀ ਅਕਾਲ ਭਾਬੀ।
ਨਾ ਸਤਿ ਸ੍ਰੀ ਅਕਾਲ ਤਾਂ ਠੀਕ ਆ, ਐਡੀ ਵੱਡੀ ਹੋ ਰਹੀ ਐ, ਤੈਨੂੰ ਅਕਲ ਹੈਗੀ ਐ ਕਿ ਨਾ? ਵੀ ਜਦੋਂ ਇੱਕ ਵਾਰੀ ਬੈਲ ਮਾਰਤੀ, ਦੋ ਵਾਰੀ ਬੈਲ ਮਾਰਤੀ, ਮੁੜ ਕੇ ਤੂੰ ਬੈਲ ਤੋਂ ਹੱਥ ਹੀ ਨਹੀਂ ਚੱਕਿਆ।
ਭਾਬੀ ਮੈਂ ਤਾਂ ਇੱਕ ਵਾਰੀ ਬੈਲ ਮਾਰੀ ਸੀ।
ਆਹੋ ਆਹੋ, ਮਾਰੀ ਸੀ ਤਾਂ ਇੱਕ ਵਾਰੀ ਬੈਲ। ਤੇਰਾ ਵੱਸ ਚੱਲੇ ਤੂੰ ਤਾਂ ਬੈਲ ਖਰਾਬ ਕਰਕੇ ਹੀ ਹਟੇ। ਤੈਨੂੰ ਐਵੇਂ ਥੋੜੀ ਐ ਕੋਈ ਵੀ ਮੇਰੇ ਪੇਕਿਆਂ ਦੇ ਰੁਪਈਏ ਲੱਗਣਗੇ, ਤੈਨੂੰ ਤਾਂ ਆਪਦਾ ਚਾਹੀਦਾ। ਆ ਗਈ ਹੁਣ ਚੱਕ ਕੇ ਲਿਫਾਫਾ, 3 ਦਿਨ ਨੀ ਪੈਣ ਦਿੰਦੀ, ਉਹਦੀ ਉੱਡੇ ਆਉਂਦੀ ਐ ਤੇ ਤੇਰੀਆਂ ਬਾਹਾਂ ਆਕੜ ਜਾਂਦੀਆਂ ਨੇ।
ਚੱਲ ਭਾਬੀ ਅੰਦਰ ਚੱਲੀਏ।
ਨਾ ਲਿਜਾਊਂ ਅੰਦਰ ਤੈਨੂੰ, ਤੂੰ ਗੱਲਾਂ ਕਹੇ ਜੀਆਂ ਕਰਦੀ ਆ, ਇੱਥੇ ਤਾਂ ਨਹੀਂ ਮੋੜਦੀ ਤੈਨੂੰ। ਆ ਜਾ। ਆ ਜਾਂਦੀ ਆ ਚੱਕ ਕੇ ਮੂੰਹ।
ਬਹਿ ਜਾ ਇੱਥੇ। ਨਾ ਜਦੋਂ ਆਈ ਆ, ਤੈਨੂੰ ਇੰਨਾ ਤਾਂ ਪਤਾ ਸੀ ਵੀ ਮੈਂ ਦੱਸ ਕੇ ਆ ਜਾ, ਮੈਂ ਤਾਂ ਆਪਦੇ ਪੇਕੇ ਜਾਣਾ ਸੀਗਾ। ਸਾਡਾ ਹੁਣ ਤੂੰ ਪੇਕੇ ਜਾਣਾ ਵੀ ਬੰਦ ਕਰ ਦੇਂਗੀ?
ਭਾਬੀ, ਮੈਂ ਤਾਂ ਕੀ ਕਹਿਨੀ ਆ ਪੇਕੇ ਜਾਣ ਨੂੰ, ਜਾਇਆ ਜੇ ਤੇ ਪੇਕੇ ਜਾ ਕੇ ਆਉਣਾ ਸਮਾਂ ਮੇਰੇ ਹੁੰਦੇ ਜਾਇਆ, ਮੈਂ ਇੱਥੇ ਹੈਗੀ ਆ ਉਹਨਾਂ ਟਾਈਮ।
ਆਹੋ ਆਹੋ, ਤੂੰ ਤਾਂ ਇਹੀ ਭਾਲਦੀ ਆ ਵੀ ਮੈਂ ਵਗ ਜਾਂ ਪੇਕੇ, ਇੱਥੇ ਮੈਂ ਜਿਹੜਾ ਕੁਛ ਹੈਗਾ ਹੱਥ ਢੰਡੋਲੇ ਸਾਰੇ ਦੇ ਦਾਂ। ਬਹਿ ਜਾ ਕਰ ਤੂੰ, ਜਿੰਨੇ ਪੈਰੀਂ ਆਈਆਂ ਓਨੇ ਪੈਰੀਂ ਮੁੜ ਜਾ। ਆਈ ਐ ਵੱਡੀ ਘਰ ਸਾਂਭਣ ਵਾਲੀ ਇਹ।
ਲੈ ਭਾਬੀ, ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਹੀ ਕੀਤੀ ਆ, ਤੁਹਾਡਾ ਚੰਗਾ ਹੀ ਸੋਚਿਆ। ਤੁਸੀਂ ਕਹਿੰਦੇ ਵੀ ਮੈਂ ਪੇਕੀ ਜਾ ਕੇ ਆਉਣਾ, ਮੈਂ ਆਖਿਆ ਚੱਲ ਜਦੋਂ ਮੇਰਾ ਜੀ ਕਰਦਾ, ਤੁਹਾਡਾ ਕਿਹੜਾ ਕਰਦਾ ਨਹੀਂ ਹੋਊਗਾ, ਵੀ ਤੁਸੀਂ ਜਾ ਆਓ, ਮੈਂ ਤੁਹਾਨੂੰ ਕਿਉਂ ਰੋਕਾਂ ਸਮਾਂ।
ਮੈਨੂੰ ਪਤਾ ਤੇਰੇ ਦਿਮਾਗ ਦਾ, ਕਿੱਥੇ ਤੱਕ ਤੇਰਾ ਦਿਮਾਗ ਘੁੰਮਦਾ ਹੈ। ਪੂਰੀ ਚਤਰ ਚਲਾਕ ਐ ਤੂੰ, ਜਿਹੋ ਜਿਹੀ ਤੇਰੀ ਮਾਂ ਸੀ ਉਹ ਤਾਂ ਦੋ ਚੰਦੇ ਦੀ ਉੱਤੇ ਐ ਤੂੰ।
ਭਾਬੀ, ਜਦੋਂ ਮੈਂ ਪਿਛਲੀ ਵਾਰ ਆਈ ਸੀ ਤਾਂ ਉਦੋਂ ਵੀ ਮੇਰੇ ਨਾਲ ਬਹੁਤ ਕੁਛ ਕਰਕੇ ਤੋਰਿਆ ਸੀ, ਪਰ ਮੈਂ ਤਾਂ ਫੇਰ ਵੀ ਦਿਲ ਚੋਂ ਗੱਲਾਂ ਭੁਲਾ ਕੇ ਆ ਗਈ ਵੀ ਮੇਰਾ ਤਾਂ ਪੇਕਾ ਪਿੰਡ ਹੈ, ਮੈਨੂੰ ਤਾਂ ਸਰਦਾ ਨਹੀਂ ਹੈਗਾ ਤੁਹਾਡੇ ਬਿਨਾਂ, ਮੇਰੀ ਤਾਂ ਇਹ ਘਰ 'ਚ ਜਾਨ ਵੱਸਦੀ ਆ।
ਬਹਿ ਜਾ ਬਹਿ ਜਾ, ਜੇ ਤੇਰੀ ਜਾਨ ਵੱਸਦੀ ਹੁੰਦੀ ਪੇਕੇ ਪਿੰਡ, ਐਡਾ ਟਰੱਕ ਦਾਜ ਦਾ ਭਰ ਕੇ ਨਾ ਲੈ ਕੇ ਜਾਂਦੀ। ਸਾਨੂੰ ਤੂੰ ਖੂੰਜੇ ਲਾ ਗਈ, ਹਜੇ ਤੱਕ ਸਾਡਾ ਕਰਜ਼ਾ ਨਹੀਂ ਉਤਰਿਆ।
ਭਾਬੀ, ਮੈਂ ਕਿਹੜਾ ਲੈ ਕੇ ਗਈ ਆਂ ਦਾਜ, ਉਹ ਤਾਂ ਮੇਰੇ ਸਹੁਰਿਆਂ ਨੇ ਮੰਗਿਆ ਸੀ ਤਾਂ ਕਰਕੇ ਵੀਰੇ ਨੂੰ ਦੇਣਾ ਪਿਆ, ਨਹੀਂ ਮੇਰੇ ਸਾਰੇ ਹੁੰਦਾ ਮੈਂ ਕਿਉਂ ਲੈ ਜਾਂਦੀ। ਭਾਬੀ, ਮੈਂ ਕਿਹੜਾ ਦਾਜ ਆਪ ਲੈ ਕੇ ਗਈ ਸੀ, ਉਹ ਤਾਂ ਮੇਰੇ ਸਹੁਰਿਆਂ ਨੇ ਮੰਗਿਆ ਸੀ ਤਾਂ ਕਰਕੇ ਵੀਰੇ ਨੂੰ ਦੇਣਾ ਪਿਆ। ਨਾਲੇ ਮੈਨੂੰ ਆਪਣੀ ਕਬੀਲਦਾਰੀ ਦਾ ਪਤਾ ਹੀ ਆ, ਜੇ ਮੇਰੇ ਸਾਰੇ ਹੁੰਦਾ ਮੈਂ ਕਿਉਂ ਲਿਜਾਂਦੀ। ਵੀਰੇ ਨੇ ਮਸਾਂ ਫੜ ਤੜ ਕੇ ਪੈਸੇ ਫੇਰ ਦਾਜ ਦਿੱਤਾ ਸੀ। ਮੈਨੂੰ ਐਂ ਵੀ ਪਤਾ ਹੈ ਵੀ ਹਾਲੇ ਤੱਕ ਵੀਰੇ ਦੇ ਸਿਰੋਂ ਕਰਜ਼ਾ ਲੱਥਿਆ ਨਹੀਂ ਹੈਗਾ। ਨਾਲੇ ਕਿਹੜੀ ਭੈਣ ਚਾਹੂਗੀ ਵੀ ਆਪਦੇ ਵੀਰੇ ਦੇ ਸਿਰ ਕਰਜ਼ਾ ਚੜਾਵੇ, ਉਹ ਆਪਦੇ ਪੇਕਿਆਂ ਨੂੰ ਕਰਜ਼ੇ ਥੱਲੇ ਦੱਬੇ। ਕੁੜੀਆਂ ਨੂੰ ਤਾਂ ਪੇਕਿਆਂ ਤੋਂ ਜਾਣ ਦਾ ਦੁੱਖ ਹੀ ਇੰਨਾ ਹੁੰਦਾ, ਉਹਨਾਂ ਨੂੰ ਤਾਂ ਕੁਛ ਸੁੱਝਦਾ ਹੀ ਨਹੀਂ ਹੈਗਾ। ਇਹ ਤਾਂ ਗਾਹਾਂ ਵਾਲੇ ਮੂੰਹ ਟੱਟਦੇ ਨੇ ਦਾਜ ਵਾਸਤੇ, ਤਾਂ ਕਰਕੇ ਪੇਕਿਆਂ ਨੂੰ ਦੇਣਾ ਪੈਂਦਾ।
ਨਾ ਮੈਂ ਤੇਰੇ ਮਾਂ ਪਿਓ ਕਣੀ ਦੇਖਦੀ ਆ, ਉਹਨਾਂ ਨੂੰ ਐਡੀ ਕੀ ਲੋੜ ਸੀਗੀ ਜਦੋਂ ਮੁੰਡਾ ਹੋ ਗਿਆ ਸੀ, ਮਗਰੋਂ ਤੈਨੂੰ ਜੰਮਣਾ ਕਿਹੜਾ ਜ਼ਰੂਰੀ ਸੀ? ਜੇ ਤੂੰ ਨਾ ਹੁੰਦੀ ਸਾਨੂੰ ਲੋੜ ਹੀ ਨਹੀਂ ਸੀ ਇੰਨੇ ਕਰਜ਼ੇ ਥੱਲੇ ਆਉਣ ਦੀ। ਮਸਾਂ ਆਪਦਾ ਹੱਥ ਸੈੱਟ ਕੀਤਾ, ਹੁਣ ਤੂੰ ਫੇਰ ਆ ਗਈ ਇੱਥੇ।
ਭਾਬੀ, ਮੈਂ ਕਿਹੜਾ ਕੁਛ ਲੈਣ ਆਈ ਆਂ, ਮੈਂ ਤਾਂ ਦੁੱਖ ਦਰਦ ਸਾਂਝੇ ਕਰਨ ਆਈ ਆਂ।
ਦੁੱਖ ਦਰਦ ਸਾਂਝੇ ਨਹੀਂ ਕਰਨ ਆਈ ਤੂੰ ਸਾਡੇ, ਤੂੰ ਤਾਂ ਸਾਨੂੰ ਦੁੱਖ ਦੇਣ ਆਈ ਆ। ਜਦੋਂ ਆਉਣੀ ਆ ਦੁੱਖ ਦੇ ਕੇ ਹੀ ਜਾਂਦੀ ਆ, ਕੋਈ ਸੁੱਖ ਦਾ ਸੁਨੇਹਾ ਨਹੀਂ ਲੈ ਕੇ ਆਉਂਦੀ।
ਲੈ ਭਾਬੀ, ਮੈਂ ਕੀ ਦੁੱਖ ਦੇਤਾ? ਮੈਂ ਤਾਂ 4 ਸਾਲ ਬਾਅਦ ਇੰਨੀ ਖੁਸ਼ੀ ਨਾਲ ਆਈ ਸੀ ਵੀ ਮੇਰੀ ਭਰਜਾਈ ਮੈਨੂੰ ਬੁਲਾਊਗੀ। ਮੈਂ ਤਾਂ ਹਜੇ ਆ ਕੇ ਪਾਣੀ ਦਾ ਗਲਾਸ ਵੀ ਨਹੀਂ ਪੀਤਾ, ਪਰ ਤੂੰ।
ਪਰ ਤੂੰ ਕੀ ਨੀ?
ਤੇਰੇ ਜ਼ਿਆਦੇ ਨੀ ਜ਼ਬਾਨ ਲੱਗੀ?
ਭਾਬੀ, ਮੈਂ ਤਾਂ ਇੰਨਾ ਕੁਛ ਮਨ 'ਚ ਸੋਚ ਕੇ ਆਈ ਸੀ, ਪਰ ਤੂੰ ਤਾਂ ਆਉਣ ਸਾਰੀ ਮੇਰੇ ਨਾਲ ਉਹੀ ਕੁਛ ਕਰਨ ਲੱਗ ਗਈ ਜਿਹੜਾ ਪਹਿਲਾਂ ਕਰਕੇ ਤੋਰਿਆ ਸੀ। ਆਉਣ ਸਾਰੀ ਮੇਰੇ ਨਾਲ ਲੜਨ ਲੱਗ ਗਈ।
ਨਾ ਕੀ ਲੜਨ ਲੱਗ ਗਈ? ਆ ਬੰਨੇ ਤੇਰੇ ਮੂਹਰੇ ਦੋ ਹੱਥ, ਹੁਣ ਤਾਂ ਸਾਡਾ ਖਹਿੜਾ ਛੱਡ ਦੇ। ਪਹਿਲਾਂ ਮਾਵਾਂ ਧੀਆਂ ਰਲ ਕੇ ਮੇਰੇ ਪੈਰ ਨੀ ਲੱਗਣ ਦਿੱਤੇ ਆ ਘਰ 'ਚ, ਮਸਾਂ ਪੈਰ ਲੱਗੇ ਨੇ, ਹੁਣ ਤੂੰ ਹਟ ਜਾ ਸਾਡੇ ਘਰੋਂ ਆਉਣੋਂ।
ਭਾਬੀ, ਮੇਰੀਆਂ ਵੀ ਤਾਂ ਇਹ ਘਰ ਨਾਲ ਯਾਦਾਂ ਜੁੜੀਆਂ ਨੇ, ਇੱਥੇ ਹੀ ਮੈਂ ਜੰਮੀ ਪਲੀ ਆਂ, ਇੱਥੇ ਹੀ ਖੇਡੀ ਆਂ, ਮੇਰਾ ਵੀ ਤਾਂ ਘਰ ਆ ਇਹ।
ਤੇਰਾ ਘਰ ਸੀ, ਹੈਗਾ ਸੀ, ਪਰ ਇਹ ਹੁਣ ਮੇਰਾ ਘਰ ਹੈ, ਮੇਰਾ।
ਹਾਂ ਭਾਬੀ, ਘਰ ਤਾਂ ਤੁਹਾਡਾ ਹੀ ਆ, ਪਰ ਮੈਂ ਤਾਂ ਐਂ ਕਹਿੰਦੀ ਵੀ ਮੇਰੀਆਂ ਤਾਂ ਯਾਦਾਂ ਜੁੜੀਆਂ ਨੇ ਇਹ ਘਰ ਨਾਲ।
ਲੈ ਚੱਕ ਆਪਦੀਆਂ ਯਾਦਾਂ, ਡੰਡੀ ਫੜ ਫਿਰ। ਆਈ ਐ ਯਾਦਾਂ ਵਾਲੀ ਇਹ।
ਭਾਬੀ, ਜੇ ਯਾਦਾਂ ਲਿਜਾਈਆਂ ਜਾਂਦੀਆਂ ਹੁੰਦੀਆਂ ਤਾਂ ਮੈਂ ਉਦੀ ਲੈ ਜਾਂਦੀ ਜਿੱਦੇ ਤੂੰ ਮੇਰੇ ਨਾਲ ਪਹਿਲਾਂ ਲੜਾਈ ਕਰਕੇ ਮੈਨੂੰ ਘਰੋਂ ਕੱਢਿਆ ਸੀ। ਫਿਰ ਮੈਂ ਉਰੇ ਕਾਹਦੀ ਖਾਤਰ ਆਉਂਦੀ? ਮੈਂ ਉਦੀ ਆਪਦੀਆਂ ਯਾਦਾਂ ਲਿਜਾਂਦੀ ਤੇ ਉੱਥੇ ਰਹਿੰਦੀ। ਹੁਣ ਉਰੇ ਮੈਂ ਕੀ ਲੈਣ ਆਉਣਾ ਸੀ?
ਆਹੋ ਆਹੋ, ਤੈਂ ਕਿਉਂ ਆਉਣੋਂ ਹਟਣਾ ਸੀ? ਜੇ ਤੂੰ ਆਉਣੀ ਐ ਤਾਂ ਸਾਡੇ ਘਰੇ ਕਲੇਸ਼ ਪੈਂਦਾ ਹੈ। ਤੈਨੂੰ ਮਿਲਦੀ ਐ ਖੁਸ਼ੀ ਵੀ ਮੈਂ ਇਹਨਾਂ ਨੂੰ ਅੱਡ ਕਰਾਵਾਂ, ਦੋਨੇ ਜੀਆਂ ਦਾ ਪਿਆਰ ਨਾ ਵੱਧ ਜੇ ਕਿਤੇ। ਪਹਿਲਾਂ ਨੀ ਸਾਡੇ ਪੈਰ ਲੱਗਣ ਦਿੱਤੇ ਮਾਵਾਂ ਧੀਆਂ ਨੇ, ਹੁਣ ਤਾਂ ਲੱਗਣ ਦੇ ਦੋ ਪੈਰ ਸਾਡੇ।
ਹਾਏ ਹਾਏ ਭਾਬੀ, ਇਹੋ ਜਿਹੀ ਕਿਹੜੀ ਭੈਣ ਹੋਊ ਜਿਹੜੇ ਆਪਦੇ ਭਾਈ ਦੇ ਘਰ ਬਾਰੇ ਮਾੜਾ ਸੋਚੂ?
ਨੀ ਤੂੰ ਐ ਡੈਣੇ ਤੂੰ, ਜਿਹੜਾ ਸਾਡਾ ਘਰ ਨੀ ਵਸਣ ਦਿੰਦੀ।
ਭਾਬੀ, ਕੁੜੀਆਂ ਤਾਂ ਪੇਕਿਆਂ ਦੇ ਘਰ ਦੀ ਸੁੱਖ ਭਾਲਦੀਆਂ ਹੁੰਦੀਆਂ ਨੇ, ਤੇ ਤੂੰ ਕਹਿੰਦੀ ਆ ਮੈਂ ਤੁਹਾਡੇ ਚ ਕਲੇਸ਼ ਪਵਾ ਕੇ ਖੁਸ਼ ਹੁੰਨੀ ਆ। ਨਾ ਭਾਬੀ, ਇਹ ਤਾਂ ਤੇਰੀ ਗੱਲ ਗਲਤ ਹੈ।
ਹਾਂ ਹਾਂ, ਪਹਿਲਾਂ ਤੈਨੂੰ ਮੈਂ ਗਲਤ ਲੱਗਦੀ ਸੀ, ਹੁਣ ਮੇਰੀਆਂ ਗੱਲਾਂ ਗਲਤ ਲੱਗਦੀਆਂ ਨੇ ਤੈਨੂੰ।
ਹੈ ਪ੍ਰੀਤੀ, ਹੋਰ ਭੈਣੇ ਠੀਕ ਹੈ?
ਸਤਿ ਸ੍ਰੀ ਅਕਾਲ ਬਈ।
ਕਿਵੇਂ ਕੁੜੀ, ਅੱਜ ਪੇਕਿਆਂ ਦਾ ਮੂੰਹ ਦਿਖ ਗਿਆ ਤੈਨੂੰ?
ਹੋਰ ਬਈ, ਤੁਸੀਂ ਤਾਂ ਨਹੀਂ ਆਉਂਦੇ, ਮੈਨੂੰ ਤਾਂ ਯਾਦ ਆਉਂਦੀ ਸੀ, ਮੈਂ ਕਿਹਾ ਚੱਲ ਜਾ ਆਵਾਂ।
ਲੈ, ਅਸੀਂ ਕਿਉਂ ਨਹੀਂ ਆਉਂਦੇ? ਤੁਸੀਂ ਬੁਲਾਓਗੇ ਫੇਰ ਹੀ ਆਵਾਂਗੇ ਅਸੀਂ। ਚੱਲ ਵਧੀਆ ਕੁੜੀਏ, ਸਾਨੂੰ ਤਾਂ ਟਾਈਮ ਨਹੀਂ ਮਿਲਦਾ, ਤੇ ਭਾਈ ਵਧੀਆ ਟਾਈਮ ਕੱਢ ਲਿਆ। ਹੋਰ ਭਾਜੀ ਹੋਰ ਠੀਕ ਸੀ ਸਾਰੇ?
ਹਾਂ, ਠੀਕ ਨੇ ਬਈ, ਸਾਰੇ ਵਧੀਆ।
ਅੱਛਾ, ਤੇ ਭੈਣ ਨੇ ਚਾਹ ਪਾਣੀ ਪੀ ਲਿਆ?
ਹਾਂ ਬਈ, ਪੀ ਲਿਆ।
ਫਿਰ ਸੁੱਕਾ ਹੀ ਪੀ ਲਿਆ। ਤੂੰ ਮੈਨੂੰ ਦੱਸ ਤਾਂ ਦਿੰਦੀ, ਮੈਂ ਕੁੜੀ ਨੂੰ ਕੁਝ ਖਾਣ ਪੀਣ ਨੂੰ ਲਿਆ ਦਿੰਦਾ।
ਲੈ, ਇਹ ਕਿਹੜਾ ਦੱਸ ਕੇ ਆਈ ਐ, ਸਿੱਧਾ ਆ ਕੇ ਮੱਥੇ 'ਚ ਵੱਜੀ।
ਮੱਥੇ 'ਤੇ ਵੱਜਣ ਵਾਲੀ ਕੀ ਗੱਲ ਆ? ਕੁੜੀ ਆਈ ਆ, ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਲੈ ਆਉਂਦਾ।
ਮੈਂ ਤਾਂ ਪਿੰਡ ਜਾਂਦੀ ਸੀ, ਮੈਂ ਕਿਹਾ ਚੱਲ ਕੰਮ ਨਿਬੇੜ ਲਿਆ, ਸੋਨੂੰ ਉਡੀਕੀ ਜਾਂਦੀ ਸੀ, ਮੈਂ ਕਿਹਾ ਚੱਲ ਜਾ ਕੇ ਆਉਂਗੀ ਪਿੰਡ, ਇਧਰੋਂ ਇਹ ਆ ਕੇ ਬਹਿ ਗਈ ਹੁਣ।
ਉਹ ਚੱਲ ਛੱਡ, ਚੱਲ ਹੋਰ ਸੁਣਾ ਭੈਣੇ, ਨਵੀਂ ਤਾਜੀ ਕੋਈ ਗੱਲਬਾਤ? ਚੱਲ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਇਹ ਤਾਂ ਸੁਭਾਈ ਆਏ ਆ।
ਨਾ ਨਾ ਬਈ, ਸੁਭਾਅ ਨੂੰ ਕੀ ਹੈ, ਭਰਜਾਈ ਦਾ ਤਾਂ ਇੰਨਾ ਵਧੀਆ ਸੁਭਾਅ ਗਾ। ਇਹ ਤਾਂ ਕਹਿੰਦੀ ਸੀ, ਕਹਿੰਦੀ ਮੈਂ ਵੀ ਇੱਥੋਂ ਫੜ ਲਿਆਉਣੀ ਆ ਸਮਾਨ ਖਾਣ ਨੂੰ ਕੁਛ। ਮੈਂ ਕਿਹਾ ਚੱਲ ਭਾਬੀ ਤੂੰ ਕਿੱਧਰ ਜਾਏਂਗੀ, ਕੋਈ ਨਾ ਮੈਨੂੰ ਆਈਂ ਚਾਹ ਹੀ ਲਿਆ ਦੇ ਕੱਲੀ।
ਚੱਲ ਕੋਈ ਨਾ ਕੁੜੀਏ, ਐਨੇ ਟਾਈਮ ਬਾਅਦ ਆਈ ਆ, ਤੈਨੂੰ ਰੁੱਖੀ ਚਾਹ ਥੋੜੀ ਪਿਆ ਕੇ ਭੇਜਾਂਗੇ। ਮੈਂ ਕੁਝ ਖਾਣ ਨੂੰ ਲੈ ਕੇ ਆਉਣਾ, ਤੁਸੀਂ ਕਰੋ ਗੱਲਾਂ।
ਨਾ ਬਈ, ਖਾਣ ਨੂੰ ਕੀ ਆ, ਤੂੰ ਬਸ ਬੈਠ ਕੇ ਮੇਰੇ ਨਾਲ 10 ਮਿੰਟ ਗੱਲਾਂ ਕਰ ਲੈ। ਮੈਂ ਤਾਂ ਇੰਨੇ ਟਾਈਮ ਬਾਅਦ ਆਈ ਆਂ, ਖਾਣ ਪੀਣ ਨਾਲ ਕੀ ਹੋ ਜਾਊਗਾ, ਬਸ ਤੁਸੀਂ ਗੱਲਾਂ ਕਰ ਲਓ।
ਕੋਈ ਨਾ ਕੋਈ ਨਾ, ਬਾਹਲੀ ਸਿਆਣੀ ਨਾ ਬਣਿਆ ਕਰ, ਮੈਂ ਕੁਝ ਲਿਆ ਕੇ ਦੇਣਾ, ਤੁਸੀਂ ਕਰ ਲਓ ਗੱਲਾਂ।
ਗੱਲਾਂ ਬਾਤਾਂ ਕੀ ਕਰਨੀਆਂ ਸੀ ਤੈਂ, ਕੰਮ ਛਡਾਉਣਾ ਸੀ, ਛਡਾਤਾ, ਨਾਲੇ ਖਰਚ ਕਰੂਗਾ ਉਹ ਹੁਣ ਬਾਗਿਆ ਲੈਣ, ਭੁੱਖੀ ਬੈਠੀ ਸੀ ਜਿਵੇਂ।
ਲੈ ਭਾਬੀ, ਮੈਂ ਤਾਂ ਤੇਰੇ ਸਾਹਮਣੇ ਵੀਰੇ ਨੂੰ ਕਿੰਨਾ ਰੋਕਿਆ ਸੀ, ਫਿਰ ਜਦੋਂ ਉਹ ਆਪ ਹੀ ਵਗ ਗਿਆ ਮੈਂ ਕੀ ਕਰਾਂ?
ਅੰਦਰੋਂ ਤਾਂ ਤੇਰਾ ਬਥੇਰਾ ਜੀ ਕਰਦਾ ਸੀ ਵੀ ਮੈਂ ਖਾਵਾਂ, ਕੀ ਲੈ ਕੇ ਆਉਂਦਾ ਮੈਂ ਖਾਊਂਗੀ, ਪਰ ਮੇਰੇ ਕਰਕੇ ਤੂੰ ਚੁੱਪ ਹੋ ਗਈ।
ਭਾਬੀ ਜੇ ਤੈਨੂੰ ਆਈਂ ਲੱਗਦਾ ਵੀ ਮੈਂ ਖਾਣ ਹੀ ਆਈ ਆਂ ਤਾਂ ਮੈਂ ਵਗ ਜਾਂਦੀ ਆਂ।
ਵਗ ਜਾ, ਬਥੇਰੇ ਤੈਨੂੰ ਤੇ ਤਿਉਹਾਰ ਦੇ ਤੇ, ਬਥੇਰਾ ਖਾ ਲਿਆ ਤੂੰ ਸਾਨੂੰ। ਅਸੀਂ ਤਾਂ ਮਸਾਂ ਆਪਦਾ ਕੰਮ ਸੈੱਟ ਕੀਤਾ, ਬਥੇਰਾ ਸਾਡੇ ਸਿਰ ਕਰਜ਼ਾ ਸੀਗਾ, ਹੁਣ ਆਏ ਨਹੀਂ ਹੈਗਾ ਤੈਨੂੰ ਅਸੀਂ ਸੰਧਾਰੇ ਦੇਈ ਜਾਈਏ, ਬਥੇਰੇ ਤੈਨੂੰ ਸੰਧਾਰੇ ਦੇ ਤੇ, ਤੂੰ ਨਿਆਣੀ ਨਹੀਂ ਹੈਗੀ ਸੰਧਾਰਿਆਂ ਨੂੰ।
ਭਾਬੀ ਧੀਆਂ ਨੂੰ ਤਾਂ ਮਰਦੇ ਦਮ ਤੱਕ ਪੇਕਿਆਂ ਦੀ ਆਸ ਹੁੰਦੀ ਆ, ਜਦੋਂ ਧੀਆਂ ਮਰ ਜਾਂਦੀਆਂ ਨੇ ਫੇਰ ਵੀ ਪੇਕਿਆਂ ਦਾ ਕੱਫਣ ਉਡੀਕਦੀਆਂ ਨੇ, ਤੇ ਤੂੰ ਕਹਿੰਦੀ ਆ ਤੇਰਾ ਇਸ ਘਰ 'ਚ ਕੁਛ ਨੀ। ਚੱਲ ਜੇ ਤੂੰ ਐਂ ਕਹਿੰਦੀ ਆ ਤਾਂ ਮੈਂ ਵਗ ਜਾਂਦੀ ਆ।
ਨੀ ਭੇਜ ਦਿੰਦੇ ਤੇਰਾ ਡੂੜ ਗਾਜ ਕੱਫਣ, ਜਿੱਥੇ ਤੈਨੂੰ ਇੰਨਾ ਦਿੱਤਾ ਤੇਰੇ ਕੱਫਣ ਤੋਂ ਨਹੀਂ ਭੱਜਦੇ।
ਚੱਲ ਭਾਬੀ ਜੇ ਤੂੰ ਕਹਿੰਦੀ ਆ ਨਾ, ਮੈਂ ਇਦੋਂ ਬਾਅਦ ਕਦੇ ਇਸ ਘਰ 'ਚ ਪੈਰ ਵੀ ਨਹੀਂ ਪਾਉਂਦੀ ਹੈਗੀ।
ਨੀ ਮੈਂ ਤੇਰਾ ਪੈਰ ਪੈਣਾ ਵੀ ਨਹੀਂ ਚਾਹੁੰਦੀ, ਜਾ ਨਿਕਲ ਜਾ ਆਪਦਾ, ਚੱਕ ਲਫਾਫਾ, ਜਿਹੜੇ ਰਾਹੀਂ ਆਈਆਂ ਉਹਨੇ ਰਾਹੀਂ ਮੁੜ ਜਾ।
ਵੀਰਾ ਮੈਨੂੰ ਵੀਰਾ ਮੈਨੂੰ ਮਾਫ ਕਰ ਦੇ, ਤੂੰ ਤਾਂ ਮੇਰੇ ਵਾਸਤੇ ਕੁਛ ਖਾਣ ਨੂੰ ਲੈਣ ਗਿਆ ਸੀ, ਪਰ ਮੈਂ ਤਾਂ ਇੱਥੇ ਰਹਿੰਦੀ ਹੋਈ ਨਹੀਂ।
ਨਾ ਪਾ ਪੈਰ। ਆਉਣੇ ਦਰ ਤੇ ਸੱਦ ਕੇ ਸਾਨੂੰ ਕਰ ਲੈ ਬੂਹੇ ਬੰਦ ਨੀ ਮਾਏ, ਹੰਝੂ ਪੂੰਝ ਕੇ ਹੱਸਣ ਦਾ ਤੂੰ ਦੱਸ ਜਾ ਸਾਨੂੰ ਢੰਗ ਨੀ ਮਾਏ, ਹੰਝੂ ਪੂੰਝ ਕੇ ਹੱਸਣ ਦਾ ਤੂੰ ਦੱਸ ਜਾ ਸਾਨੂੰ ਢੰਗ ਨੀ ਮਾਏ। ਨਿਕਲੀ ਪਰਾਂ, ਸਿਆਪਾ ਮੁੱਕਿਆ ਆ ਜੂਗੀ।
ਲੈ ਪੰਮੀ, ਆ ਗਰਮਾ ਗਰਮ ਸਮੋਸੇ ਪਾ ਕੇ ਪ੍ਰੀਤੀ ਨੂੰ ਖਵਾ। ਭੈਣੇ, ਕਿੱਧਰ ਭਾਗੀ?
ਭੈਣ ਨੂੰ ਕੀ ਬੋਲ ਮਾਰਦਾ ਹੈ? ਉਹ ਤਾਂ ਸੌ ਕੁਛ ਮੈਨੂੰ ਪੀੜੀਆਂ ਚੜੀ, ਸੌ ਕੁਛ ਪੁੱਠਾ ਸਿੱਧਾ ਬੋਲੀ, ਬਾਗੀ ਉਹ ਤਾਂ।
ਭੈਣ ਬਾਗੀ?
ਹਾਂ ਬਾਗੀ, ਸੌ ਕੁਛ ਬੋਲੀ ਮੈਨੂੰ ਪੁੱਠਾ ਸਿੱਧਾ, ਪਹਿਲਾਂ ਆ ਕੇ ਬੋਲੀ, ਹੁਣ ਫੇਰ ਬੋਲ ਕੇ ਗਈ ਐ, ਮੈਂ ਤੁਹਾਡੇ ਪੇਕੇ ਪਿੰਡ ਪੈਰ ਨਹੀਂ ਪਾਉਂਦੀ, ਫਲਾਣਾ ਨਹੀਂ ਕਰਦੀ, ਧਮਕਾ ਨਹੀਂ ਕਰਦੀ।
ਭੈਣ ਬਾਗੀ ਨਹੀਂ, ਭੈਣ ਤੂੰ ਭੇਜੀ ਆ।
ਹਾਂ, ਮੈਂ ਤੇਰੀ ਘਾਟ ਰਹਿ ਗਈ ਸੀ ਮੈਨੂੰ ਪੁੱਠਾ ਬੋਲਣ ਦੀ, ਹੁਣ ਤੂੰ ਮੈਨੂੰ ਬੋਲ ਦੇ ਪੁੱਠਾ।
ਜੇ ਉਹ ਆਈ ਸੀ, ਉਹਨੂੰ ਵਿਚਾਰੀ ਨੂੰ ਇੰਨੀ ਕਾਹਦੀ ਕਾਹਲੀ ਸੀ ਜਾਣ ਦੀ?
ਮੈਨੂੰ ਕੀ ਪਤਾ, ਜੇ ਸੱਚ ਬੋਲਦੇ ਸੁਣਿਆ ਨਹੀਂ ਜਾਂਦਾ ਫਿਰ।
ਮੈਨੂੰ ਪਤਾ ਤੇਰੇ ਰੁੱਖੇ ਸੁਭਾਅ ਦਾ, ਤੇ ਚੱਜ ਨਾਲ ਗੱਲ ਨਹੀਂ ਕੀਤੀ ਹੋਣੀ, ਸੌ ਪੁੱਠਾ ਸਿੱਧਾ ਬੋਲੀ ਹੋਏਗੀ ਵਿਚਾਰੀ ਨੂੰ।
ਹੋਰ ਉਹੀ ਵਿਚਾਰੀ ਐ, ਮੈਂ ਕਾਹਨੂੰ ਵਿਚਾਰੀ ਆ? ਨਾ ਵਿਚਾਰੀ ਕਾਹਦੀ ਐ, ਸੌ ਸੌ ਲੁੱਤੀਆਂ ਲਾਉਂਦੀ ਸੀ। ਮੈਂ ਨੀ ਦਬਕੇ ਰਹਿੰਦੀ ਕਿਸੇ ਤੋਂ, ਜਿਹੜੀਆਂ ਗੱਲਾਂ ਸੱਚੀਆਂ ਸੀ ਸੁਣਾਤੀਆਂ, ਕਾਲਜੇ ਲੜ ਗਈਆਂ ਉਹਦੇ।
ਸੱਚੀਆਂ ਨਹੀਂ, ਤੇ ਕੁੜੀ ਦੇ ਵਿਚਾਰੀ ਦੇ ਹੱਡਾਂ ਤੇ ਮਾਰੀਆਂ ਨੇ। ਉਹ ਤਾਂ ਮਸਾਂ 4 ਸਾਲ ਬਾਅਦ ਆਪਣੇ ਘਰੇ ਆਈ ਸੀ, ਤੂੰ ਉਹਨੂੰ ਬੁਲਾਉਂਦੀ ਚਲਾਉਂਦੀ, ਗੱਲਾਂ ਬਾਤਾਂ ਕਰਦੀ, ਦੁੱਖ ਸੁੱਖ ਕਰਦੀ, ਤੈਂ ਕੁੜੀ ਨੂੰ ਮਿੰਟ 'ਚ ਹੀ ਘਰੋਂ ਕੱਢਤਾ। ਇਹਦੇ ਨਾਲ ਤਾਂ ਚੰਗਾ ਮੈਂ ਨਾ ਹੀ ਜਾਂਦਾ।
ਹਾਂ ਹਾਂ, ਹਟਿਓ ਨਾ, ਜਿੰਨਾ ਚਿਰ ਘਰ ਖੰਗਲ ਨਹੀਂ ਹੁੰਦਾ, ਦੇਈ ਜਾਓ ਉਹਨੂੰ, ਕਦੇ ਕੁਛ ਦੇਤਾ, ਕਦੇ ਕੁਛ ਦੇਤਾ।
ਕੀ ਦੇਤਾ? ਕੀ ਲੈ ਜਾਂਦੀਆਂ ਨੇ ਕੁੜੀਆਂ?
ਦਿੱਤਾ ਹੀ ਨਹੀਂ ਆ, ਪਹਿਲਾਂ ਆਏ ਤੇ ਲਿਆ ਕੇ ਲਾ ਤੇ ਰੁਪਈਏ ਸਮੋਸਿਆਂ ਤੇ ਦੇ ਦੇ ਉਹਨੂੰ, ਮਗਰ ਫੜਾਇਆ ਉਹਨੂੰ। ਆਪਦਾ ਨਾ ਸੋਚੀ ਕੋਈ ਘਰ ਬਾਰੇ ਵੀ ਮੇਰੇ ਵੀ ਜਵਾਕ ਹੈਗੇ ਨੇ ਗਾਹਾਂ, ਮੈਂ ਵੀ ਉਹ ਪੜਾਉਣੇ ਲਿਖਾਉਣੇ ਨੇ, ਉਸੇ ਨਹੀਂ ਦੇ ਦੋ, ਬਥੇਰਾ ਫੂਕਤਾ ਉਹਦਾ। ਭੈਣ ਭੈਣ ਸਾਰਾ ਦਿਨ ਆਈ ਸੀ ਕੰਜਰੀ, 2 ਦਿਨ 2 ਘੰਟੇ ਆਈ ਸੀ, 2 ਘੰਟਿਆਂ 'ਚ ਹੀ ਲੜਾਈ ਕਰਾ ਗਈ। ਮੈਨੂੰ ਪਤਾ ਹੀ ਸੀ ਆਈ ਸੀ ਜਿਹੜੀ ਘੰਟਾ ਵੀ ਲੜਾ ਕੇ ਜਾਊਗੀ, ਆਹ ਲੜਾ ਤੇ ਹੋ ਜੇ ਹੁਣ ਖੁਸ਼।
ਲੈ ਭਰਜਾਈ ਕਹਿੰਦੀ ਖਾਣ ਆ ਗਈ, ਇੱਥੋਂ ਚੀਜ਼ਾਂ ਲੈਣ ਆ ਗਈ। ਕੀ ਲੈਣ ਆ ਗਈ ਮੈਂ? ਕਾਹਦੀ ਘਾਟ ਹੈ ਸਾਡੇ? ਰੱਬ ਦਾ ਦਿੱਤਾ ਸਾਰਾ ਕੁਛ ਹੈ। ਲੈ ਕਮਲੀਏ, ਮੈਂ ਤਾਂ ਮੋਹ ਪਿਆਰ ਦੀ ਮਾਰੀ ਆਉਣੀ ਆ।
ਲੈ ਕੱਪੜਿਆਂ ਦਾ ਕੰਮ ਵੀ ਨਿਬੜ ਗਿਆ, ਹੁਣ ਕੱਲਾ ਰਹਿ ਗਿਆ ਸੁੰਬਰਨਾ। ਇੱਕ ਤਾਂ ਸਰੀਰ ਨੂੰ ਪਤਾ ਨਹੀਂ ਕੀ ਹੋਇਆ ਪਿਆ ਗਾ, ਐਂ ਲੱਗਦਾ ਵੀ ਚੱਕਰ ਜੇ ਆਉਂਦੇ ਹੁੰਦੇ ਨੇਗੇ, ਪਰ ਕਰਨਾ ਤਾਂ ਆਪ ਨੂੰ ਪੈਂਦਾ ਕੰਮ ਸਾਰਾ, ਸੁੰਬਰ ਹੀ ਦੇਵਾਂ ਹੁਣ।
ਕੱਪੜੇ ਤਾਂ ਠੀਕ ਨੇ, ਪਰਸ ਪੁੱਛ ਲੈਣਾ ਪੰਮੀ ਤੋਂ ਕਿੱਥੇ ਰੱਖਿਆ। ਪੰਮੀ, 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 ਪਰਸ ਦੇ ਦਿੰਦੀ ਮੇਰਾ। ਪਤਾ ਨਹੀਂ ਕਿੱਧਰ ਵਗ ਗਈ। ਪੰਮੀ।
ਕੀ ਹੋ ਗਿਆ ਜੀ ਮੈਨੂੰ? ਕਿੱਥੇ ਆ ਮੈਂ?
ਕੁਛ ਨਹੀਂ, ਤੂੰ ਠੀਕ ਹੈ?
ਕੀ ਹੋ ਗਿਆ ਜੀ?
ਪੰਮੀ, ਤੂੰ ਬੇਹੋਸ਼ ਹੋ ਕੇ ਡਿੱਗ ਗਈ ਸੀ।
ਹਾਂਜੀ। ਅੱਛਾ।
ਹਾਂ, ਤੇਰੇ 'ਚ ਖੂਨ ਦੀ ਕਮੀ ਸੀ, ਖੂਨ ਦੀ ਇੰਨੀ ਲੋੜ ਸੀ, ਕਿਤੋਂ ਮਿਲਿਆ ਨਹੀਂ। ਉਹ ਤਾਂ ਜਿਉਂਦਾ ਰਹੇ ਇੱਕ ਰੱਬ ਦਾ ਬੰਦਾ ਜਿਹਨੇ ਤੈਨੂੰ ਖੂਨ ਦਿੱਤਾ। ਉਹਦਾ ਆਪਦਾ ਖੂਨ ਹੀ ਵਿਚਾਰੀ ਦਾ ਘੱਟ ਸੀ, ਫਿਰ ਵੀ ਉਹਨੇ ਤੈਨੂੰ ਖੂਨ ਦਿੱਤਾ। ਜਿਉਂਦਾ ਵਸਦਾ ਰਹੇ ਰੱਬ ਦਾ ਬੰਦਾ।
ਕੌਣ ਹੈ ਜੀ ਉਹ ਰੱਬ ਦਾ ਬੰਦਾ? ਮੈਨੂੰ ਲੈ ਕੇ ਜਾਓ ਹੁਣੇ ਉਹਦੇ ਕੋਲੇ,
ਹਾਂ ਹਾਂ, ਤੈਨੂੰ ਹਾਂ ਹਾਂ, ਜ਼ਰੂਰ ਮਿਲਾਊਂ ਤੈਨੂੰ ਰੱਬ ਦੇ ਬੰਦੇ ਨਾਲ।
ਜਿਹਨੇ ਮੇਰੀ ਜਾਨ ਬਚਾਈ।
ਖੜਾ ਹੋਣਾ ਤੂੰ?
ਆਏ, ਮੈਨੂੰ ਤਾਂ ਜੀ ਬੰਦੇ ਨਾਲ ਮਿਲਾਓ, ਕਿਹੜਾ ਉਹ ਰੱਬ ਦਾ ਬੰਦਾ ਜਿਹਨੇ ਮੇਰੀ ਜਾਨ ਬਚਾਈ।
ਕੋਈ ਨਾ, ਮਿਲਾਂਗੇ ਆਪਾਂ।
ਨਹੀਂ ਜੀ, ਨਹੀਂ ਜੀ, ਮੈਂ ਫੇਰ ਜਾਊਂਗੀ, ਪਹਿਲਾਂ ਮੈਨੂੰ ਰੱਬ ਦੇ ਬੰਦੇ ਨਾਲ ਮਿਲਾਓ। ਕੌਣ ਹੈ ਉਹ ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਦੂਰੀ ਵਾਰ?
ਚੱਲ ਫਿਰ, ਜੇ ਤੂੰ ਬਾਹਲਾ ਕਰਦੀ ਆ, ਤੈਨੂੰ ਅੱਜ ਮਿਲਾਈ ਦਿੰਨਾ।
ਚਲੋ ਜੀ।
ਆ ਜਾ, ਆ ਜਾ, ਤੈਨੂੰ ਮਿਲਾਉਣਾ ਰੱਬ ਦੇ ਬੰਦੇ ਨਾਲ।
ਮੈਂ ਨਹੀਂ ਜਾਂਦੀ ਜੀ ਇਹਨਾਂ ਦੇ, ਤੁਸੀਂ ਤਾਂ ਮੈਨੂੰ ਪ੍ਰੀਤੀ ਦੇ ਘਰੇ ਲੈ ਆਏ।
ਉਹ ਇੱਥੇ ਹੀ ਰਹਿੰਦਾ ਰੱਬ ਦਾ ਬੰਦਾ।
ਨਹੀਂ ਰਹਿੰਦਾ, ਮੈਂ ਨਹੀਂ ਜਾਣਾ ਇਹਨਾਂ ਦੇ ਘਰੇ।
ਤੂੰ ਆ ਤਾਂ ਸਹੀ, ਤੈਨੂੰ ਮਿਲਾਉਣਾ ਮੈਂ, ਆ ਤਾਂ ਸਹੀ। ਇੱਥੇ ਹੀ ਆ ਉਹ ਰੱਬ ਦਾ ਬੰਦਾ।
ਹੈਂ, ਮੇਰੇ ਭਰਾ ਭਰਜਾਈ, ਸਤਿ ਸ੍ਰੀ ਅਕਾਲ ਭਾਬੀ।
ਠੀਕ ਆ?
ਹਾਂ ਠੀਕ ਆ, ਠੀਕ ਆ ਭਾਬੀ ਤੂੰ?
ਹਾਂ ਠੀਕ ਆ ਹੁਣ ਤਾਂ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂ ਠੀਕ ਆ ਬਈ।
ਲੈ ਮਿਲੋ ਰੱਬ ਦੇ ਬੰਦੇ ਨੂੰ। ਇਹੀ ਆ ਉਹ ਰੱਬ ਦਾ ਬੰਦਾ ਜਿਹਨੇ ਖੂਨ ਦੇ ਕੇ ਤੇਰੀ ਜਾਨ ਬਚਾਈ।
ਸੌਰੀ ਪ੍ਰੀਤੀ, ਮੈਂ ਤਾਂ ਤੈਨੂੰ ਬਾਹਲਾ ਪੁੱਠਾ ਸਿੱਧਾ ਬੋਲੀ ਘਰੇ ਆਈ ਨੂੰ। ਮੈਨੂੰ ਮਾਫ ਕਰ ਦੇ ਨਣਦੇ, ਮੈਂ ਤੈਨੂੰ ਪਹਿਚਾਨਣ 'ਚ ਗਲਤੀ ਕਰ ਲਈ। ਮੈਂ ਤੈਨੂੰ ਇੰਨਾ ਪੁੱਠਾ ਸਿੱਧਾ ਬੋਲੀ ਘਰੇ ਆਈ ਨੂੰ। ਘਰ ਦੀਆਂ ਧੀਆਂ ਨੂੰ ਪੁੱਠਾ ਬੋਲਾਂਗੇ ਤਾਂ ਬਰਕਤਾਂ ਨਹੀਂ ਰਹਿੰਦੀਆਂ ਘਰ 'ਚ।
ਨਾ ਨਾ ਭਾਬੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਮੈਂ ਕਿਹੜਾ ਤੇਰੇ ਤੇ ਕੋਈ ਅਹਿਸਾਨ ਕੀਤਾ, ਇਹ ਤਾਂ ਮੇਰਾ ਫਰਜ਼ ਬਣਦਾ ਸੀ। ਨਾਲੇ ਮੈਂ ਕੌਣ ਹੁੰਨੀ ਆ ਤੇਰੀ ਜਾਨ ਬਚਾਉਣ ਵਾਲੀ? ਤੁਹਾਡੇ 'ਚ ਹੀ ਤਾਂ ਮੇਰੀ ਜਾਨ ਵਸਦੀ ਆ।
ਮੈਂ ਤਾਂ ਚਾਹੁੰਦੀ ਹਾਂ ਵੀ ਤੁਸੀਂ ਹਮੇਸ਼ਾ ਹੱਸਦੇ ਵਸਦੇ ਰਹੋ, ਇੰਨੇ 'ਚ ਹੀ ਮੈਂ ਖੁਸ਼ ਹਾਂ।
ਹੈਂ ਪ੍ਰੀਤੀ, ਮੈਂ ਤੈਨੂੰ ਦਾਜ ਦੇ ਮਿਹਣੇ ਦੇਈ ਗਈ ਵੀ ਤੈਨੂੰ ਦਾਜ ਦੇਤਾ, ਤੈਨੂੰ ਐਂ ਕਰਤਾ। ਅਸੀਂ ਤਾਂ ਤੈਨੂੰ ਦਾਜ ਹੀ ਦਿੱਤਾ ਸੀ, ਤੂੰ ਤਾਂ ਮੈਨੂੰ ਮੇਰੀ ਜ਼ਿੰਦਗੀ ਦੇਤੀ ਵਾਪਸ। ਮੇਰੇ ਬੱਚਿਆਂ 'ਚ ਹੱਸਦਾ ਖੇਡਦਾ ਮੈਨੂੰ ਦੂਰੀ ਵਾਰ ਮਿਲ ਗਿਆ, ਨਹੀਂ ਪਤਾ ਨਹੀਂ ਮੇਰਾ ਕਦੋਂ ਕੀ ਹੋ ਜਾਣਾ ਸੀਗਾ। ਪ੍ਰੀਤੀ, ਉਹ ਕਹੀ ਗਈ ਮੈਂ, ਮੇਰਾ ਘਰ ਹੈ, ਮੇਰਾ ਘਰ ਹੈ, ਤੇਰਾ ਘਰ ਹੈ ਪੇਕਾ ਘਰ, ਜਦੋਂ ਮਰਜ਼ੀ ਆ, ਚਾਹੇ ਸਾਨੂੰ ਅੱਧੀ ਰਾਤ ਫੋਨ ਕਰ, ਅਸੀਂ ਤੇਰੇ ਨਾਲ ਖੜਾਂਗੇ। ਨਾਲੇ ਪੇਕੇ ਜਾ ਕੇ ਜਦੋਂ ਮਰਜ਼ੀ ਤੇਰਾ ਮਨ ਕਰੇ ਫੇਰੀ ਪਾ ਕੇ ਆਇਆ ਕਰ। ਧੀਆਂ ਨੂੰ ਦਿੱਤਾ ਘਟਦਾ ਨਹੀਂ ਹੈਗਾ, ਵੱਧਦਾ ਹੀ ਹੈ, ਰੱਬ ਦੁੱਗਣਾ ਦਿੰਦਾ। ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਪ੍ਰੀਤੀ, ਜੇ ਹੋ ਸਕਿਆ ਮੈਨੂੰ ਮਾਫ ਕਰ ਦੀ।
ਨਾ ਭਾਬੀ, ਮਾਫ ਕਰਨ ਵਾਲੀ ਕੀ ਗੱਲ ਹੈਗੀ, ਤੁਸੀਂ ਤਾਂ ਸਮਾਂ ਮੈਥੋਂ ਵੱਡੇ ਹੋ। ਆਜੋ ਚਾਹ ਪਾਣੀ ਪੀਨੇ ਆ।
ਮਿਲੀ ਫਿਰ ਰੱਬ ਦੇ ਬੰਦੇ ਨੂੰ।
ਹਾਂਜੀ।
ਮੈਥੋਂ ਵੀ ਰਾਜਾ ਨੀ ਹੋਇਆ, ਤੈਥੋਂ ਵੀ ਰਾਇਆ ਨੀ ਹੋਇਆ, ਇਹ ਸੋਚ ਕੇ ਮੈਂ ਤੱਤੜੀ ਦਾ ਰਹੇ ਕਾਲਜਾ ਮੱਚਦਾ ਵੇ। ਅਮੜੀ ਦਿਆ ਜਾਇਆ, ਕਦੇ ਮਿਲ ਜਾਈਂ ਲੰਘਦਾ ਟੱਪਦਾ ਵੇ। ਅਮੜੀ।